ਆਹ ਦੇਖ ਲਓ, ਚੰਡੀਗੜ੍ਹ ਨੂੰ ਜਾਂਦਾ ਪਿਆ ਰੋਡ ਸਿੱਧਾ, ਤੇ ਪਿੱਛੋਂ ਸਾਰਾ ਇਹ ਖਾਨਪੁਰ ਤੋਂ ਲੁਧਿਆਣਾ ਰੋਡ, ਜਲੰਧਰ ਰੋਡ ਆਉਂਦਾ। ਇੱਥੇ ਆ ਗਿਆ, ਥੱਲਿਓਂ ਪੁਲ ਉਤਰ ਜਾਂਦਾ, ਇਹ ਏਅਰਪੋਰਟ ਰੋਡ ਚਲੇ ਜਾਂਦਾ। ਤੁਸੀਂ ਜਾਮ ਦੇਖ ਲਓ ਬਈ, ਇੱਥੇ ਦੁਨੀਆ ਐਵਰੀਡੇ ਕਿੰਨਾ ਪਰੇਸ਼ਾਨ ਹੁੰਦੇ ਆ ਲੋਕ। ਮੈਂ ਕੱਲ੍ਹ ਵੀ ਲਾਈਵ ਹੋਇਆ ਸੀ ਥੋੜ੍ਹਾ ਜਿਹਾ, ਤੇ ਐਂ ਹੋਣਾ ਕਿ ਸ਼ਾਇਦ ਅੱਜ ਹੀ ਜਾਮ ਲੱਗਾ, ਪਰ ਐਵਰੀਡੇ ਆ, ਰੋਜ਼ ਜਾਮ ਲੱਗਦਾ। ਇਹ ਛੋਟਾ ਜਾਮ ਨਹੀਂ ਆ। ਦੇਖ ਲਓ ਕਿੱਥੋਂ ਤੱਕ ਆ ਬੁਰਾ ਹਾਲ ਹੋਇਆ ਪਿਆ ਜਾਮ ਦਾ। ਆਹ ਰੋਡ ਦੇਖੋ ਖਾਲੀ ਆ। ਹੁਣ ਜਿਹਨੇ ਚੰਡੀਗੜ੍ਹ ਨੂੰ ਜਾਣਾ, ਪਿੱਛੋਂ ਆਉਂਦੇ ਉਹਨਾਂ ਚੰਡੀਗੜ੍ਹ ਜਾਣਾ, ਜਿਹੜੇ ਮੋਹਾਲੀ ਜਾਣ ਵਾਲੇ ਲੋਕ ਆ, ਉਹ ਇੱਥੋਂ ਆ ਦੇਖ ਲਓ ਥੱਲੇ ਜਾਮ ਲੱਗਾ। ਇਹ ਇੱਥੇ ਇੰਨਾ ਕੁ ਜਾਮ ਨਹੀਂਗਾ, ਉਹ ਸਾਹਮਣੇ ਜਿਹੜੀ ਬਿਲਡਿੰਗ ਦਿਖਦੀ ਪਈ ਨਾ, ਉੱਥੇ ਤੱਕ ਇਹ ਜਾਮ ਆ। ਏਅਰਪੋਰਟ ਰੋਡ ਨੂੰ ਚਲੇ ਜਾਂਦਾ ਇਹ। ਹੁਣ ਜਿਹੜੇ ਚੰਡੀਗੜ੍ਹ ਜਾਣ ਵਾਲੇ ਆ ਜਾਂ ਗਾਂਹ ਜਾਣਾ ਜਿਨ੍ਹਾਂ ਨੇ ਹੋਰ ਸ਼ਹਿਰ 'ਚ ਅੰਬਾਲੇ ਨਿਕਲਣਾ, ਸ਼ਿਮਲੇ, ਹਿਮਾਚਲ ਜਾਣਾ, ਉਹ ਇਸ ਰੋਡ ਥਾਣੀ ਜਾਂਦੇ ਆ। ਪਰ ਜਿਹੜੇ ਲੋਕਲ ਮੋਹਾਲੀ ਜਾਣ ਵਾਲੇ ਆ ਜਾਂ ਲਾਗੇ ਛਾਗੇ ਉਹਨਾਂ ਨੇ ਇੱਧਰ ਚੰਡੀਗੜ੍ਹ 'ਚ ਐਂਟਰੀ 'ਚ ਜਾਣਾ ਆ, ਆਪਦੀਆਂ ਜੌਬਾਂ ਤੇ ਜਾਣਾ, ਉਹਨਾਂ ਨੂੰ ਕਿੰਨੀ ਪਰੇਸ਼ਾਨੀ ਹੁੰਦੀ ਆ। ਉਹ ਲੋਕ ਹੁੰਦੇ ਤੰਗ ਬਹੁਤ। ਸੋ ਇਸ ਕਰਕੇ ਭਾਈ ਸਰਕਾਰਾਂ ਨੂੰ ਬੇਨਤੀ ਆ ਕਿ ਯਾਰ ਕੋਈ ਨਾ ਕੋਈ ਇਹਦਾ ਹੱਲ ਕਰੋ। ਇੰਨੀ ਪਬਲਿਕ ਪਰੇਸ਼ਾਨ ਹੁੰਦੀ ਆ ਹੱਦ ਤੋਂ ਜ਼ਿਆਦਾ। ਜਦੋਂ ਆਪ ਤੁਸੀਂ ਲੋਕ ਲੰਘਦੇ ਹੋ, ਮਿੰਟਾਂ ਸਕਿੰਟਾਂ ਦੇ ਵਿੱਚ ਹੂਟਰ ਲਾ ਕੇ ਲੰਘ ਜਾਂਦੇ ਹੋ, ਪਬਲਿਕ ਹੁੰਦੀ ਪਰੇਸ਼ਾਨ। ਮਤਲਬ ਆਹ ਏਅਰਪੋਰਟ ਰੋਡ ਆ ਗਿਆ, ਆਹ ਚਲੇ ਜਾਂਦਾ ਇੱਧਰ ਨੂੰ ਕੁਰਾਲੀ ਸਾਈਡ ਨੂੰ, ਤੇ ਆਹ ਜਿਹੜਾ ਇੱਧਰ ਹੈਗਾ ਏਅਰਪੋਰਟ ਰੋਡ, ਦਿਖਦਾ ਨਹੀਂ ਪੂਰਾ ਕਿਉਂਕਿ ਪੁਲ ਵੱਡਾ ਬਣਿਆ। ਸੋ ਇਹ ਆ ਹਾਲ।